ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੌਪ ਕਲਾਸ ਦਾ ਜਰਸੀ ਦਾ ਨਗੀਨਾ ਦਿਖਾਉਣਾ, ਡਿਟੇਲ ਵੀਰ ਤੋਂ ਬਾਰੇ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਿਲੈਕਟਡ ਵੀ ਸੀ ਦਿਖਾਉਣਾ। ਕਾਲ ਬਾਈ ਜੀ,
ਸਤਿ ਸ੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਗੁਰਪ੍ਰੀਤ ਆ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ ਆਪਣਾ।
ਮੋਬਾਈਲ ਨੰਬਰ ਹੈਗਾ ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਜੀ।
ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ।
ਹਾਂਜੀ,
ਜਿਹਦੇ ਆਪਾਂ ਜਰਸੀ ਬੈੜ ਵੀਰ ਦੇਖ ਰਹੇ ਹਾਂ, ਕਿਹੜਾ ਸੂਆ ਸੂ ਰਹੀ ਆ?
ਖੀਰੀ ਆ ਜੀ ਹਜੇ ਇਹ, ਮੰਨ ਲਓ ਤੇਈ ਮਹੀਨਿਆਂ ਦੀ ਆ।
ਅੱਛਾ, ਸਿਰਫ ਤੇਈ ਮਹੀਨੇ ਦੀ ਏਜ ਆ।
ਹਾਂਜੀ, ਸੱਤ ਸੌ ਪੰਦਰਾਂ ਦਿਨ ਦੀ ਆ ਹੋਈ ਆ।
ਅੱਛਾ, ਸੱਤ ਸੌ ਪੰਦਰਾਂ ਦਿਨ, ਸਾਰਾ ਰਿਕਾਰਡ ਦਿਨਾਂ ਦਾ ਵੀ ਹੈਗਾਗਾ।
ਹਾਂਜੀ, ਇਹ ਖੁਦ ਹੈਗੀ ਆ ਜੀ ਏ ਬੀ ਐਸ ਜੈਗ ਦੀ ਤੇ ਪ੍ਰੀਤ ਤੋਂ ਇਹ ਗੱਭਣ ਆ।
ਅੱਛਾ ਅੱਛਾ, ਅੱਗੇ ਪ੍ਰੀਤ ਤੋਂ ਗੱਭਣਾ, ਏ ਬੀ ਐਸ ਤੇ ਜੈਗ ਦੀ ਆਪ ਆ ਗਈ।
ਹਾਂਜੀ ਹਾਂ, ਜਮਾ ਗਰੰਟਡ ਆ ਜੀ।
ਠੀਕ ਹੈ, ਤੇ ਫਿਰ ਕਹਿੰਦਾ ਵਾ ਚੰਗਾ ਠਰਕੀ ਬਰੀਡ ਤੇ ਪੂਰਾ ਫੋਕਸ ਹੋ ਬੰਦੇ ਤੇ ਲੈ ਕੇ ਆਂਦੀ ਆਪਾਂ ਹਨਾ।
ਹਾਂਜੀ, ਪੂਰੀ ਟੌਪ।
ਇਹਦੀ ਮਾਂ ਦਾ ਰਿਕਾਰਡ ਵਗੈਰਾ ਦੀ ਗੱਲ ਕਰੀਏ,
ਮਾਂ ਦਾ ਰਿਕਾਰਡ ਹੈ ਮੰਨੋ ਜੀ ਤੀਹ ਤੋਂ ਬੱਤੀ ਕਿਲੋ ਦਾ ਸੀ।
ਤੋਰੀ ਬਾਹਰ ਨੂੰ ਬਿਊਟੀ ਵਗੈਰਾ ਦੇਖੋ ਬੱਚੀ ਦੀ ਯਾਰ, ਕਿਆ ਬਾਤਾਂ, ਨਗੀਨਾ ਜਮਾ, ਪਹਿਲਾ ਸੂਆ, ਨਿੱਕਾ ਨਿੱਕਾ ਕੰਨ, ਪੂਰੀ ਜਾਤ ਪਾਤ ਦੇ ਵਿੱਚ ਇਹ। ਦੁੱਧ ਦੀ ਆਪਾਂ ਇਹਦੇ ਤੋਂ ਕੀ ਉਮੀਦ ਲਾ ਸਕਦੇ ਹਾਂ ਜੀ?
ਦੁੱਧ ਜੀ ਐ ਮੰਨੋ ਵੀ ਪੱਚੀ ਕਿਲੋ ਮੰਨ ਕੇ ਲੈ ਲਓ ਜੀ।
ਠੀਕ ਹੈ,
ਜਿਹੜੇ ਲੋਟ ਨਸਲ ਦਾ ਤੀਹ ਦੇਣਾ ਚਾਹੀਦਾ, ਪਰ ਗਰਮੀ ਆ।
ਠੀਕ ਹੈ, ਪੱਚੀ ਕਿਲੋ ਦੁੱਧ ਮੰਨ ਕੇ ਬੰਦਾ ਲੈ ਲੇ ਤੇ ਕੋਈ ਵੀਰ ਆ ਕੇ ਇਹ ਨਹੀਂ ਕਹਿ ਸਕਦਾ ਕਿ ਸਾਨੂੰ ਬਰੀਡ ਨਹੀਂ ਮਿਲੀ ਹਨਾ।
ਫੁੱਲ ਬਰੀਡ ਤੇ ਜਿਹਨੇ ਕੰਮ ਕਰਨਾ ਜੀ, ਅਸਲ ਸ਼ੌਂਕੀ ਆ ਬੰਦਾ, ਪੈਸੇ ਲਾਊਗਾ ਜੀ।
ਠੀਕ ਆ, ਬਰੀਡ ਦੇ ਮਾਮਲੇ ਤੇ ਨੂੰ ਉਹ ਕਹਿ ਸਕਦੇ ਆਰਨੇਟ ਦੇ ਗਾਣੇ ਕੋ ਥਰਸਟੀ ਕਰੋ ਜਮਾ ਹਨਾ।
ਹਾਂਜੀ, ਇਹੋ ਜਿਹੀ ਲੱਭੇ ਤੋਂ ਰੋਜ਼ ਨਹੀਂ ਮਿਲਦੀ।
ਸੋ ਕਿਆ ਬਾਤ ਆ ਯਾਰ, ਨਗੀਨਾ ਨਹੀਂ ਮਿਲਦੀ, ਗੱਲ ਜਮੇ ਜਾਇਜ਼ ਆ। ਜਿਵੇਂ ਕਹਿੰਦੇ ਕੁੰਭ ਦਾ ਮੇਲਾ ਬਾਰਾਂ ਸਾਲਾਂ ਬਾਅਦ ਆਉਂਦਾ, ਇਕੱਠ ਹੋਣਾ ਹੀ ਹੋਣਾ, ਉਹ ਚੀਜ਼ ਆ। ਬਾਰਾਂ ਪਿੰਡ ਘੁੰਮ ਕੇ ਫੇਰ ਜਾ ਕੇ ਇੱਕ ਮਿਲ ਜਾਓ ਵੀ ਕਈ ਵਾਰ ਪਿਓਰ ਨਹੀਂ ਹੁੰਦੀ ਇਹ।
ਹਾਂਜੀ, ਸਿਰਫ ਤੇਈ ਮਹੀਨੇ ਉਮਰ ਆ ਜੀ ਇਹਦੀ।
ਠੀਕ ਹੈ, ਇਹਦਾ ਆਪਾਂ ਰੇਟ ਵਗੈਰਾ ਕੀ ਰੱਖਿਆ?
ਰੇਟ ਵਗੈਰਾ ਜੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਆ ਇਹਦਾ।
ਮਾਣ ਤਾਣ ਹੋ ਜਾਊਗਾ।
ਮਾਨਤਾਨ ਕਰਦੇ ਆ ਜੀ, ਕੋਈ ਗੱਲ ਨਹੀਂ,
ਠੀਕ ਹੈ, ਇੱਕ ਚਾਲੀ ਦੇ ਵਿੱਚੋਂ ਗੁੰਜਾਇਸ਼ ਆਪਾਂ ਮੌਕੇ ਤੇ ਕਰ ਦਾਂਗੇ ਹਨਾ।
ਮੌਕੇ ਤੇ ਕਰਦੇ ਆ ਕੋਈ
ਤੇ ਪ੍ਰੀਤ ਦੀ ਆ ਗਈ ਆਪ,
ਨਹੀਂ। ਨਹੀਂ, ਜੈਗ ਦੀ ਆਪ ਆ ਜੀ, ਪ੍ਰੀਤ ਤੋਂ ਗੱਭਣ ਆ ਜੀ ਇਹ। ਏ ਬੀ ਐਸ ਦੇ ਬਾਹਲਾ ਖਾਂਦੀ ਆ ਜੀ।
ਬਾਕੀ ਯਾਰ ਖੋਂਡਿਆਂ 'ਚ ਮੂੰਹ ਮਾਰਦੀ ਆ, ਚਾਰੂ ਚੂਰੂ ਫੁੱਲ ਆ ਹਨਾ।
ਹਾਂ,
ਠੀਕ ਹੈ, ਸੀਮਨ ਸੈਕਸਰ ਲੱਗਿਆ, ਨਾਨ ਸੈਕਸਰ?
ਸੈਕਸਡ ਲੱਗਿਆ ਜੀ।
ਠੀਕ ਹੈ, ਸੈਕਸਰ।
ਜਿੰਨੀ ਗੱਲ ਆਪਾਂ ਨੂੰ ਦੱਸੀ ਆ ਸਾਰੀ, ਆਪਾਂ ਅਗਲੇ ਦੀ ਡਿਟੇਲ ਸਾਰੀ ਬੋਲੀ ਆ।
ਠੀਕ ਹੈ, ਉਸ ਡਿਟੇਲ ਦੇ ਅਕੋਰਡਿੰਗ ਆਪਾਂ ਇਹਦੀ ਇਨਫੋਰਮੇਸ਼ਨ ਦੇਤੀ।
ਹਾਂ, ਦੰਦ ਆਪਾਂ ਜੇ ਕਹੂੰ ਪੱਟ ਕੇ ਦਿਖਾ ਦਿੰਦੇ ਆ।
ਠੀਕ ਹੈ, ਦੰਦੋਂ ਖੀਰੀ ਆ ਹਨਾ।
ਹਾਂਜੀ,
ਦੰਦ ਦੇਖੋ ਜਮਾ, ਕਿਆ ਬਾਤਾਂ, ਖੀਰੀ ਆ ਬਸ। ਠੀਕ ਆ, ਹੋ ਗਿਆ ਕਨਫਰਮ ਜਮਾ ਜਮਾ ਬੱਚਾ।
ਬੱਚਾ ਜਮਾ।
ਤੋਰ ਦੀ ਮਾੜੀ ਯਾਰ ਲੰਬੀ ਹੋਰ ਯਾਰ, ਇਹਦਾ ਤੋਰ ਨੂੰ ਮੱਲੋ ਮੱਲੀ ਜੀ ਕਰਦਾ ਇਹਨੂੰ। ਜਿਹੜੇ ਵੀ ਕਹਿੰਦੇ ਸੀ ਬਰੀਡ ਲੈਣੀ ਆ, ਸਾਨੂੰ ਜਰਸੀ ਚਾਹੀਦੀ ਆ, ਆਹ ਤੁਹਾਨੂੰ ਅੱਜ ਟੌਪ ਕਲਾਸ ਦਾ ਨਗੀਨਾ ਦਿਖਾਤਾ। ਸਤਾਨਵੇਂ ਸੱਤ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਵੀਰ ਦਾ ਮੋਬਾਈਲ ਨੰਬਰ ਆ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ।